ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਐਲਾਨ ਹੁੰਦਿਆਂ ਹੀ ਅੱਜ ਵਿਧਾਨ ਸਭਾ ਹਲਕਾ ਗੁਰਦਾਸਪੁਰ ਅੰਦਰ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਵੱਡਾ ਸਮਰਥਨ ਮਿਲਿਆ, ਜਦੋਂ ਇਸ ਹਲਕੇ ਦੇ ਅਹਿਮ ਪਿੰਡ ਭੁੱਲੇ ਚੱਕ ਦੀ ਸਮੁੱਚੀ ਪੰਚਾਇਤ ਅਤੇ ਦਰਜਨਾਂ ਮੋਹਤਬਰਾਂ ਨੇ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਰਮਨ ਬਹਿਲ ਦੀ ਅਗਵਾਈ ਕਬੂਲੀ। ਇਸ ਤਹਿਤ ਅੱਜ ਉਕਤ ਸਾਰੀ ਪੰਚਾਇਤ ਅਤੇ ਹੋਰ ਸ਼ਖਸੀਅਤਾਂ ਨੇ ਰਮਨ ਬਹਿਲ ਦੇ ਨਿਵਾਸ ਸਥਾਨ ਤੇ ਪਹੁੰਚ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਣ ਦਾ ਐਲਾਨ ਕੀਤਾ।
ਅੱਜ ਤੁਹਾਡੇ ਸਾਰਿਆਂ ਦੇ ਸਨਮੁਖ ਹੋਣ ਦਾ ਮਕਸਦ ਇਹ ਆ ਔਰ ਇੱਕ ਅੱਜ ਲੋਕਤੰਤਰ ਦੀ ਕੜੀ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਦਿਨ ਆ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ। ਅੱਜ ਮੇਰੇ ਨਾਲ ਉਚੇਚੇ ਤੌਰ ਤੇ ਸਾਡੇ ਪਾਰਟੀ ਦੇ ਸੰਗਠਨ ਦੇ ਇੰਚਾਰਜ ਔਰ ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਭਾਰਤ ਭੂਸ਼ਣ ਸ਼ਰਮਾ ਜੀ, ਔਰ ਮੈਨੂੰ ਇਲਾਕਾ ਵਾਸੀਆਂ ਨੂੰ ਦੱਸਦੇ ਖੁਸ਼ੀ ਹੋ ਰਹੀ ਆ ਕਿ ਸਰਦਾਰ ਬਲਵਿੰਦਰ ਸਿੰਘ ਖਾਲਸਾ ਜੀ, ਜਿਹੜੇ ਆਪਣੇ ਆਪ ਦੇ ਵਿੱਚ ਇੱਕ ਸਮਾਜ ਸੇਵੀ ਵੀ ਨੇ ਔਰ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਨਗਰ ਭੁੱਲੇ ਚੱਕ ਤੋਂ ਦੇ ਵਸਨੀਕ ਨੇ, ਅੱਜ ਉਹਨਾਂ ਨੇ ਨਗਰ ਭੁੱਲੇ ਚੱਕ ਦੀ ਸਮੁੱਚੀ ਪੰਚਾਇਤ, ਸਰਦਾਰ ਲਖਵਿੰਦਰ ਸਿੰਘ ਜੀ ਸਰਪੰਚ ਸਾਹਿਬ ਬੈਠੇ ਨੇ, ਉਹਨਾਂ ਦੇ ਨਾਲ ਕੈਪਟਨ ਪ੍ਰਤਾਪ ਸਿੰਘ ਜੀ ਮੈਂਬਰ ਸਾਹਿਬ, ਸੂਬੇਦਾਰ ਜਸਵੀਰ ਸਿੰਘ ਜੀ ਮੈਂਬਰ, ਸਰਦਾਰ ਲਖਵਿੰਦਰ ਸਿੰਘ ਜੀ ਮੈਂਬਰ, ਸਰਦਾਰ ਜਸਵਿੰਦਰ ਸਿੰਘ ਜੀ ਮੈਂਬਰ, ਸ਼੍ਰੀ ਰਾਮ ਮੈਂਬਰ, ਲਖਵੀਰ ਸਿੰਘ ਮੈਂਬਰ, ਕਰਤਾਰ ਚੰਦ ਮੈਂਬਰ ਔਰ ਕਿਸ਼ੋਰ ਕੁਮਾਰ ਮੈਂਬਰ। ਅੱਜ ਇਹਨਾਂ ਨੇ ਸਮੁੱਚੀ ਪੰਚਾਇਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਨੂੰ ਜੁਆਇਨ ਕਰ ਰਹੀ ਆ। ਔਰ ਇਹ ਆਮ ਆਦਮੀ ਪਾਰਟੀ ਜਿਹਦੀ ਰਹਿਨੁਮਾਈ ਸਾਰੇ ਮੁਲਕ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਤ ਨੈਸ਼ਨਲ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ। ਅੱਜ ਇਸ ਮੌਕੇ ਦੇ ਉੱਪਰ ਇਸ ਨਗਰ ਤੋਂ ਸਾਡੇ ਬਹੁਤ ਪੁਰਾਣੇ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਸਰਦਾਰ ਸੁਰਿੰਦਰ ਜੀ ਸੁਰਿੰਦਰ ਜੀ ਔਰ ਉਹਨਾਂ ਦੇ ਨਾਲ ਸਰਦਾਰ ਨਰਿੰਦਰ ਸਿੰਘ ਹੋਣੀ, ਜਿਨ੍ਹਾਂ ਦੇ ਪਿਤਾ ਜੀ ਦੇ ਨਾਲ ਸਰਦਾਰ ਗੁਰਦੇਵ ਸਿੰਘ ਜੀ ਦੇ ਮੇਰੇ ਪਿਤਾ ਜੀ ਦਾ ਬਹੁਤ ਪੁਰਾਣਾ ਸੰਬੰਧ ਰਿਹਾ। ਸਾਡਾ ਛੋਟਾ ਵੀਰ ਪਵਨ ਜੀ, ਉਹ ਵੀ ਅੱਜ ਇੱਥੇ ਨੇ। ਔਰ ਅੱਜ ਸਭ ਤੋਂ ਵਧੀਆ ਗੱਲ ਆ ਕਿ ਸਾਡੇ ਲਾਗਲੇ ਨਗਰ ਦੇ ਸਰਪੰਚ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ, ਜਿਹੜੇ ਗੋਤ ਪੋਖਰ ਤੋਂ ਸਰਪੰਚ ਵੀ ਨੇ, ਉਹ ਵੀ ਅੱਜ ਇਸ ਸ਼ੁਭ ਮੌਕੇ ਤੇ ਆਪਣਾ ਆਸ਼ੀਰਵਾਦ ਦੇਣ ਲਈ ਮੌਜੂਦ ਨੇ। ਸਾਡੇ ਨਾਲ ਦੇ ਪਿੰਡ ਪੰਧੇਰ ਤੋਂ ਸਰਪੰਚ ਸਾਹਿਬ ਸਰਦਾਰ ਦਿਲਬਾਗ ਸਿੰਘ ਜੀ, ਤਿਬੜੀ ਤੋਂ ਸਰਪੰਚ ਸਾਹਿਬ ਸਾਡੇ ਸੰਦੀਪ ਜੀ ਔਰ ਬਹੁਤ ਸਾਰੀਆਂ ਸ਼ਖਸੀਅਤਾਂ, ਮੈਂ ਬਹੁਤ ਲੰਬੀ ਲਾਈਨ ਆ, ਜੇ ਕਹੋ ਤਾਂ ਮੈਂ ਸਾਰਿਆਂ ਦੇ ਨਾਂ ਵੀ ਲੈ ਦੇਵਾਂ। ਕੈਪਟਨ ਬਲਵਿੰਦਰ ਸਿੰਘ ਜੀ, ਸਰਦਾਰ ਬਲਵੀਰ ਸਿੰਘ ਜੀ ਜਿਹੜੇ ਸੈਕਟਰੀ ਨੇ ਗੁਰਦੁਆਰਾ ਸਭਾ ਕਮੇਟੀ ਦੇ, ਸਰਦਾਰ ਬਲਵੀਰ ਸਿੰਘ ਜੀ, ਲਖਵੀਰ ਸਿੰਘ ਜੀ, ਸੁਖਵਿੰਦਰ ਜੀ, ਸੰਦੀਪ ਜੀ, ਨਿਸ਼ਾਨ ਸਿੰਘ ਜੀ, ਸਰਦਾਰ ਹਰਪ੍ਰੀਤ ਹਰਪ੍ਰੀਤ ਸਿੰਘ ਜੀ, ਕੈਪਟਨ ਮਹਿੰਦਰ ਸਿੰਘ ਜੀ, ਕੈਪਟਨ ਤਰਸੇਮ ਸਿੰਘ ਜੀ, ਸ਼੍ਰੀ ਬਲਵੀਰ ਮਸੀਹ ਜੀ, ਕੈਪਟਨ ਸਤਨਾਮ ਸਿੰਘ ਜੀ, ਸਰਦਾਰ ਜਗੀਰ ਸਿੰਘ ਜੀ, ਸਰਦਾਰ ਕਰਨੈਲ ਸਿੰਘ ਹੋਣੀ ਲੰਬੜਦਾਰ ਸਾਹਿਬ, ਬਲਕਾਰ ਮਸੀਹ ਜੀ ਮੈਂਬਰ ਸਾਹਿਬ। ਸੋ ਮੈਂ ਸਾਰੇ ਹੀ ਬਹੁਤ ਸਤਿਕਾਰਤ ਸ਼ਖਸੀਅਤਾਂ ਨੇ, ਜੇ ਕਿਸੇ ਦਾ ਨਾਂ ਰਹਿ ਗਿਆ ਹੋਵੇ ਤਾਂ ਉਹਦੀ ਮਾਫੀ ਮੰਗਣਾ। ਉਚੇਚੇ ਤੌਰ ਤੇ ਸਰਦਾਰ ਸੁੱਚਾ ਸਿੰਘ ਮੁਲਤਾਨੀ ਜੀ, ਜਿਹੜੇ ਤਿੰਨ ਸਾਲ ਤਿੰਨ ਵਾਰ ਚਾਵੇ ਦੀ ਨੁਮਾਇੰਦਗੀ ਬਤੌਰ ਸਰਪੰਚ ਵੀ ਕੀਤੀ ਆ ਔਰ ਬਲਾਕ ਸੰਮਤੀ ਦੇ ਮੈਂਬਰ ਵੀ ਰਹੇ ਨੇ, ਉਹ ਵੀ ਸਾਡੇ ਵਿੱਚ ਨੇ।